ਮੂੰਹ ਇਹਦਾ ਮੂੰਹ ਕਰਦਾ ਬਾਈ।
ਹਾਂਜੀ ਵੀਰ, ਧੰਨਵਾਦ, ਸਤਿ ਸ੍ਰੀ ਅਕਾਲ। ਆਪਾਂ ਖੜੇ ਹਾਂ ਅੱਜ ਜੋਗੇ ਵਾਲੇ ਮੰਡੀ ਦੇ ਵਿੱਚ, ਜਿਹੜੀ ਕਿ ਮਾਨ ਸਾਹਿਬ ਨੇ ਮੰਡੀ ਡੱਬਵਾਲੀ ਦੇ ਲਵੇ ਨਵੀਂ ਲਾਤੀ, ਤੇ ਉੱਥੇ ਕੁਛ ਵੀਰ ਵਪਾਰੀ ਬਹੁਤ ਆਏ ਨੇ, ਜਿਹੜੇ ਕਿ ਹਰ ਮੰਡੀਆਂ ਦੇ ਸ਼ਿੰਗਾਰ ਨੇ, ਹਰ ਮੰਡੀਆਂ ਦੇ ਵਿੱਚ ਦੀਦਾਰ ਦਿਖਾਉਂਦੇ ਨੇ ਆ ਕੇ। ਇਹ ਵਪਾਰੀਆਂ ਦੇ ਨਾਲੇ ਮੇਲਾ, ਸਾਡਾ ਪਬਲਿਕ ਦੇ ਨਾਲੇ ਮੇਲਾ ਤੇ ਨਹੀਂ ਜਹਾਨ ਵੇਲਾ। ਤੇ ਅੱਜ ਮੇਰਾ ਵੀਰ ਆਇਆ ਉਰੇ ਰਾਮੂ, ਜਿਹਨੂੰ ਕਿ ਤੁਸੀਂ ਸਾਰੇ ਜਾਣਦੇ ਹੋ, ਹਰੇਕ ਮੰਡੀ ਦੇ ਵਿੱਚ ਜਾਂਦਾ ਰਾਮੂ ਸੌਂਦੇਵਾਲ ਤੋਂ। ਚਰਨੇ ਦਾ ਭਾਈ ਕੇ ਰਾਮੂ ਨੂੰ ਤੇ ਚਰਨੇ ਨੂੰ ਕੌਣ ਨਹੀਂ ਜਾਣਦਾ ਅੱਜ ਜਹਾਨ 'ਚ। ਤੇ ਰੱਬ ਨਾ ਕਰੇ ਕਿਸੇ ਤੇ ਸੇਟੀ ਨਾ ਪਾਵੇ, ਪ੍ਰਮਾਤਮਾ ਕਿਸੇ ਤੇ ਵੀ ਨਾ ਪਾਵੇ, ਸਭ ਦੀਆਂ ਸੁੱਖ ਦੀਆਂ ਘੜੀਆਂ ਵਰਤਾਵੇ ਮੇਰਾ ਮਾਲਕ। ਇਸ ਇਨਸਾਨ ਤੇ ਕੁਛ ਦਿਨ ਹੋ ਗਏ, ਤੁਹਾਨੂੰ ਪਤਾ ਹੀ ਹੈ ਸਾਰੀ ਪਬਲਿਕ ਨੂੰ ਵੀ ਥੋੜੀ ਜਿਹੀ ਤੇ ਬੰਦੇ ਤੇ ਭੀੜ ਪੈ ਗਈ, ਬੰਦੇ ਤੋਂ ਬਹੁਤ ਵੱਡਾ ਨੁਕਸਾਨ ਹੋਇਆ, ਹਾਦਸਾ ਵਾਪਰ ਗਿਆ, ਦੋ ਬੰਦੇ ਵੀ ਮਰ ਗਏ ਤੇ ਬਾਈ ਤੋਂ ਗੱਡੀ ਦੇ ਨਾਲ ਇੱਕ ਗਾਈ ਐਕਸੀਡੈਂਟ ਹੋ ਗਈ, ਗੱਡੀ ਫੁੱਟ ਗਈ ਤੇ ਦੋ ਬੰਦੇ ਮਰ ਗਏ ਭਈਏ।
ਗੱਡੀ ਐਕਸੀਡੈਂਟ ਹੋ ਗਈ ਸੀ ਬਾਈ ਜੀ। ਹਾਂਜੀ,
ਚਲੋ ਉਹਨਾਂ ਨਾਲ ਤਾਂ ਨਿਬੇੜਾ ਇਹਦਾ ਹੋਇਆ ਹੀ ਪਿਆ ਥੋੜਾ ਜਿਹਾ, ਕੋਈ ਗੱਲ ਨਹੀਂ, ਥੋੜੇ ਜਿਹੇ ਸਰਕਾਰਾਂ ਦੇ ਕੰਮ ਨੇ, ਹੌਲੀ ਹੌਲੀ ਨਿਬੇੜਾ ਹੋ ਜਾਊਗਾ। ਤੇ ਬਾਈ ਤੇ ਭੀੜ ਸੰਘੀੜ ਹੋ ਗਈ, ਕਈ ਲੱਖ ਦੇ ਥੱਲੇ ਬਾਈ ਆ ਗਿਆ। ਅੱਜ ਬਾਈ ਦਾ ਮਾਲ ਨਹੀਂ ਵਿਕਿਆ ਤੇ ਬਾਈ ਅੱਜ ਮਾਲ ਵੇਚਣ ਆਇਆ ਵੀ ਆਪਾਂ ਨੂੰ ਤੰਗੀ ਹਰੇਕ ਨੂੰ ਹੁੰਦੀ ਹੈ, ਜਾਂ ਦੋ ਰੁਪਏ ਕਿਧਰੇ ਦੇਣੇ ਲੈਣੇ ਪੈ ਜਾਣ। ਵੀ ਆਹ ਬੱਕਰੀਆਂ ਬਾਈ ਦੀਆਂ ਦਿਖਾਉਣੇ ਆ ਜਮੀ ਜ਼ੀਰੋ ਬੈਲੈਂਸ ਤੇ, ਵੀ ਜਿਹੜੀਆਂ ਇਹਨੇ ਵੇਚਣੀਆਂ ਨੇ ਸਸਤੇ ਰੇਟ ਤੇ। ਕਹਿੰਦਾ ਗੁੜ ਨਾਲੋਂ ਗਰਜ ਮਿੱਠੀ ਹੁੰਦੀ ਹੈ ਜੇ ਮੌਕੇ ਤੇ ਸਰਜੇ।
ਇਹ ਦੇਖੋ ਬਾਈ ਜੀ, ਦੇਖੋ ਮੈਂ ਤੁਹਾਨੂੰ ਗੱਲ ਸਮਝਾਉਂਦਾ, ਇਹ ਬੱਕਰੀਆਂ ਆਪਣੀਆਂ ਮੰਡੀ ਤੋਂ ਪਹਿਲਾਂ ਆਪਣੇ ਕੋਲੇ ਫਿਰਦੀਆਂ ਸੀਗੀਆਂ, ਜਿੱਦਾਂ ਆਪਣੀ ਗੱਡੀ ਐਕਸੀਡੈਂਟ ਹੋਈ ਹੈਗੀ ਉਦੋਂ ਮੁੜ ਕੇ ਬਾਈ ਇਹ ਬੱਕਰੀਆਂ ਆਪਣੇ ਕੋਲ ਘਰੇ ਹੀ ਫਿਰਦੀਆਂ ਰਹਿ ਗਈਆਂ।
ਹਾਂਜੀ,
ਹੁਣ ਚਲੋ ਆਪਾਂ ਬਾਈ ਹਰੇਕ ਬੰਦਾ ਹਨਾ ਚੱਕ ਧਾਰ ਕਰਦਾ ਹਨਾ, ਇਹ ਬੱਕਰੀਆਂ ਆਪਣੇ ਕੋਲੇ ਵੀਰੇ ਸੋਲਾਂ ਸਤਾਰਾਂ ਬੱਕਰੀਆਂ ਟੰਡੀ ਹੈਗੀ, ਸਾਰੀ ਸਾਰੀ ਟੰਡੀ ਦੇ ਦਾਂਗੇ। ਕੋਈ ਵੀਰ ਭਰਾ ਆਪਣਾ ਫਾਰਮ ਵਾਲਾ ਕੋਈ ਇਕੱਠੀ ਖਰੀਦਣਾ ਚਾਹੁੰਦਾ ਹੋਵੇ, ਠੀਕ ਹੈ ਜੀ, ਪੜ ਬਿਲਕੁਲ ਪੜਤੇ ਹੀ ਦੇ ਦਾਂਗੇ ਵੀਰੇ।
ਜਮਾ ਬਣ ਕੇ ਦੇ ਦਾਂਗੇ।
ਪੱਠਾਂ ਦੇਖ ਲਓ, ਇਹ ਸਾਰੀਆਂ ਆਪਣੇ ਕੋਲ ਚਲੋ ਫਿਰਦੀਆਂ ਨੇ, ਮੇਰੇ ਤੋਂ ਕਈ ਮੰਡੀਆਂ ਆਇਆ ਨਹੀਂ ਗਿਆ ਗਾ, ਗੱਡੀ ਆਪਣੀ ਐਕਸੀਡੈਂਟ ਹੋਈ, ਗੱਡੀ ਹਜੇ ਵੀ ਨਹੀਂ ਮਿਲੀ, ਠੀਕ ਹੈ ਜੀ। ਕਿਸੇ ਭਰਾ ਨੇ ਖਰੀਦਣੀਆਂ ਹੋਈਆਂ ਇਹ ਪੱਠਾਂ ਆਪਣੀਆਂ ਸਾਰੀਆਂ ਨਵੀਆਂ ਨੇਗੀਆਂ, ਠੀਕ ਹੈ ਜੀ।
ਤੇ ਸੋਨੂੰ ਕੱਲੀ ਕੱਲੀ ਬੱਕਰੀ ਸਾਰੀ ਰਾਮ ਦਿਖਾਊਗਾ।
ਤੇ ਸਾਰਿਆਂ ਦਾ ਬਾਈ ਜੀ ਦੰਦ ਨਵੇਂ ਨੇ, ਕੋਈ ਐ ਨਹੀਂ ਵੀ ਕਿਸੇ ਦੰਦ ਟੁੱਟੇ ਨੇ, ਕੋਈ ਪਹਿਲੇ ਸੂਏ ਕੋਈ ਦੂਜੇ ਸੂਏ, ਠੀਕ ਹੈ ਜੀ।
ਸਾਰੀਆਂ ਬੱਕਰੀਆਂ ਗੱਭਣਾਂ ਨੇ ਜੀ, ਕੋਈ ਦੂਜੇ ਹੈ, ਕੋਈ ਪਹਿਲੇ ਹੈ, ਕੋਈ ਤੀਜੇ ਹੈ, ਵੱਧ ਬੱਕਰੀ ਨਹੀਂ ਹੈਗੀ ਜੀ, ਬੁੜੀ ਨਹੀਂ, ਨਵੀਆਂ ਨੇ।
ਸਾਰੀਆਂ ਦੇ ਸਾਰੀਆਂ ਗੱਭਣ, ਹਾਂ ਜੀ, ਕੋਈ ਦੋ ਮਹੀਨਿਆਂ ਦੀ ਗੱਭਣ ਹੈ, ਕੋਈ ਢਾਈ ਮਹੀਨਿਆਂ ਦੀ।
ਤੇ ਮੱਛਰ ਦੇ ਮਹੀਨੇ 'ਚ ਹੁਣ ਬੱਕਰੀਆਂ ਲਿਕੜ ਕੇ ਹਟੀਆਂ ਨੇ, ਹੁਣ ਡੇਕ ਡੱਪਾ ਖਾਣਗੀਆਂ, ਠੰਡ ਉਤਰੇ ਹੀ ਇੱਕ ਲੱਖ ਤੋਂ ਉੱਠਣਗੀਆਂ ਜੇ ਕੋਈ ਇਨਸਾਨ ਸਾਂਭ ਕੇ ਚਾਰੂਗਾ। ਇਹ ਤੁਹਾਨੂੰ ਖੁਦ ਸਾਰੇ ਪਾਲੀਆਂ ਨੂੰ ਪਤਾ ਹੀ ਹੈ ਵੀ ਅਣਜਾਣ ਨੂੰ ਪਤਾ ਨਹੀਂ, ਬੱਕਰੀ ਅੱਸੂ ਦੇ ਮਹੀਨੇ ਜਾ ਕੇ ਉੱਠਦੀ ਹੈ।
ਜੇ ਭਰਾਵੋ ਕੋਈ ਮੰਨ ਕੇ ਚਲੋ ਕੋਈ ਫਾਰਮ ਵਾਲਾ ਭਰਾ ਨਵਾਂ ਬੰਦਾ ਕੰਮ ਇਕੱਠੇ ਕਰਦਾ।
ਬੱਕਰੀ ਉੱਠ ਮੈਂ ਵੀ ਬਹੁਤ ਚਾਰੇ ਨੇ, ਗਾਈਆਂ ਵੀ ਚਾਰੀਆਂ ਨੇ, ਪਤਾ ਕਾਹਦਾ ਨਹੀਂ ਆਪਾਂ ਨੂੰ। ਤੇ ਗਰਮੀ ਦੇ ਹੁਣ ਲਿਕੜੀਆਂ ਨੇ, ਹਜੇ ਅੱਧ ਗੱਭ ਬੱਕਰੀਆਂ ਹੋਈਆਂ ਨੇ, ਹੌਲੀ ਹੌਲੀ ਇਹਨਾਂ ਦੇ ਵਿੱਚ ਜਾਨ ਬਣਨੀ ਹੈ, ਤਿਬਤ ਬਣਨਾ।
ਬਾਕੀ ਆਹ ਸਾਰੀਆਂ ਬੱਕਰੀਆਂ ਵੀਰੇ ਸਾਫ਼ ਨੇ ਪੱਠਾਂ, ਠੀਕ ਹੈ ਨੇ।
ਤੇ ਰਾਮੂ ਦੀ ਮਜਬੂਰੀ ਹੈ, ਇਹ ਗੱਲ ਬੜੀ ਦੂਰੀ ਹੈ, ਤੇ ਆਪਾਂ ਇਹਦੀ ਮਜਬੂਰੀ ਦਾ ਕੋਈ ਫਾਇਦਾ ਉਠਾਈਏ, ਇਹਦਾ ਆਪਾਂ ਵਿਚਾਰੇ ਦਾ ਮਾਲ ਵਿਕਾਈਏ। ਧੰਨਵਾਦ ਸਾਰਿਆਂ ਨੂੰ।
ਮਾਲ ਤਾਂ ਦੇਖੋ ਬਾਈ ਜੀ, ਮੇਰੀ ਗੱਲ ਸੁਣੋ, ਇਹ ਗੱਲ ਆ ਭਰਾਵੋ ਵੀ ਮਾਲ ਤਾਂ ਸਾਰਿਆਂ ਦੀ ਵਿਕਦਾ ਬੁਕਦਾ ਇਹਨਾਂ ਕੋਈ ਗੱਲ ਨਹੀਂ, ਪਰ ਕਈ ਵਾਰੀ ਕੋਈ ਬਾਈ ਜਿਹੜਾ ਨਵੇਂ ਫਾਰਮ ਵਾਲਾ ਬੰਦਾ ਨਾ ਬੱਕਰੀਆਂ ਲੈਣੀਆਂ ਚਾਹੁੰਦਾ ਹੋਵੇ, ਠੀਕ ਹੈ ਜੀ, ਇਹ ਪੜਤੇ ਨਾਲ ਮਾਲ ਆਪਾਂ ਦੇ ਦਾਂਗੇ।
ਸਤਾਰਾਂ ਅਠਾਰਾਂ ਹਜ਼ਾਰ ਰੁਪਏ ਨੂੰ ਟੰਡੀ ਦੇ ਦਾਂਗੇ ਬਾਈ ਜੀ ਆਪਾਂ ਸਾਰੀਆਂ ਦੀ ਸਾਰੀਆਂ।
ਹਾਂ, ਟੰਡੀ ਸਾਰੀ ਉਹ ਸਤਾਰਾਂ ਅਠਾਰਾਂ ਹਜ਼ਾਰ ਦੇ ਪੜਤੇ ਨਾਲ ਇੱਕ ਪੁੱਠੇ ਦੇ ਵਿੱਚ
ਸਤਾਰਾਂ ਕੁ ਹਜ਼ਾਰ ਰੁਪਏ ਦੇ ਹਿਸਾਬ ਨਾਲ ਵੀਰੇ ਟੰਡੀ ਦੇ ਦਾਂਗੇ ਸਾਰੀ ਸਾਰੀ। ਠੀਕ ਹੈ ਜੀ।
ਇੱਕ ਹਿਸਾਬ ਨਾਲ ਸਾਰੀ। ਹਾਂ ਜੀ, ਬਾਕੀ ਜਦ ਕੋਈ ਸਮੇਂ ਤੇ ਨਿਸ਼ਾਨ ਮੈਦਾਨ ਦੇ ਵਿੱਚ ਆ ਕੇ ਖੜ ਗਿਆ ਲੰਗੋਟਾ ਕੱਸ ਕੇ, ਉੱਤਾ ਥੱਲਾ ਫਿਰ ਹੋ ਜਾਂਦਾ ਟਾਈਮ ਤੇ।
ਆਹ ਸੂਣ ਨੂੰ ਤਿਆਰ ਬੱਕਰੀ ਖੜੀ ਹੈ ਬਾਈ।
ਬਾਕੀ
ਬਾਕੀ ਮੌਕੇ ਤੇ ਬਾਈ ਜੀ ਕਰ ਲਾਂਗੇ ਮਾਨਤਾਨ, ਕੋਈ ਭਰਾ ਆਪਣਾ ਲੈਣਾ ਚਾਹੁੰਦਾ ਹੋਵੇ। ਠੀਕ ਹੈ ਜੀ।
ਤੇ ਬਾਈ ਰਾਮੂ ਦਾ ਅਸੀਂ ਨੰਬਰ ਪਾਉਣੇ ਆ ਵੀਡੀਓ ਦੇ ਵਿੱਚ, ਨੰਬਰ ਪਾਓ ਜੀ।
ਨੰਬਰ ਬਾਈ ਜੀ ਆਪਣਾ ਅਠਾਨਵੇਂ ਪੰਜ ਸੌ ਤਰਵੰਜਾ ਬਿਆਲੀ ਦੋ ਸੌ ਤਿੰਨ ਜੀ, ਅਠਾਨਵੇਂ ਪੰਜ ਸੌ ਤਰਵੰਜਾ ਬਿਆਲੀ ਦੋ ਸੌ ਤਿੰਨ ਜੀ।
ਦੁਬਾਰਾ ਫੇਰ ਬੋਲੋ ਜੀ।
ਤੇ ਬਾਕੀ ਬਾਈ ਜੀ ਪਹੁੰਚਿਆ ਕਰਾਂਗੇ ਮੰਡੀਆਂ ਦੇ ਵਿੱਚ। ਠੀਕ ਹੈ ਜੀ। ਗੱਡੀ ਆਪਣੀ ਮਿਲ ਜਾਣੀ ਹੈਗੀ, ਛੱਬੀ ਸਤਾਈ ਤਰੀਕ ਨੂੰ ਮਿਲ ਜਾਣੀ ਹੈਗੀ। ਫਿਰ ਆਪਾਂ ਸਾਰੀਆਂ ਮੰਡੀਆਂ ਦੀ ਪਹੁੰਚਿਆ ਕਰਾਂਗੇ। ਚਲੋ ਇਹ ਤਾਂ ਹੁਣ ਆਪਾਂ ਮੰਨੋ ਗੱਲ ਘਰੋਂ ਮਾਲ ਲੈ ਆਏਂਗੇ ਪਾ ਕੇ, ਜਿਹਨੇ ਆਪਣੇ ਕੋਲ ਪਹਿਲਾਂ ਦੀਆਂ ਬੱਕਰੀਆਂ ਫਿਰਦੇ ਤੇ ਕੋਈ ਗੱਲ ਨਹੀਂ, ਬਾਕੀ ਆਪਾਂ ਸਾਰੇ ਭਰਾਵਾਂ ਨੂੰ ਮਿਲਿਆ ਕਰਾਂਗੇ, ਹੁਣ ਮੰਡੀਆਂ ਦੇ ਵਿੱਚ ਹੀ ਪਹੁੰਚਿਆ ਕਰਾਂਗੇ।
ਅੱਜ ਗੱਡੀ ਬਾਈ ਕਿਰਾਏ ਤੇ ਲੈ ਕੇ ਆਇਆ ਤੇ ਵਿੱਚ ਮਾਲਾ ਚੌਂਕ ਤੋਂ ਮੈਨੂੰ ਵੀ ਬਿਠਾ ਕੇ ਲਿਆ।
ਠੀਕ ਹੈ ਜੀ। ਇਹ ਨਾ ਭਰਾ ਸੋਚਣ ਵੀ ਦੋਨੇ ਭਰਾ ਕਿੱਧਰ ਗਾਇਬ ਹੋ ਗਏ ਨੇਗੇ, ਤੇ ਸਾਡੇ ਤੋਂ ਥੋੜ੍ਹੀ ਮੁਸੀਬਤ ਪੈ ਗਈ ਸੀ, ਗੱਡੀ ਐਕਸੀਡੈਂਟ ਹੋ ਗਈ ਸੀਗੀ ਤੇ ਤਪੇ ਕੋਲ ਆਪਣਾ ਐਕਸੀਡੈਂਟ ਹੋ ਗਿਆ ਸੀ। ਚਲੋ ਦੋ ਬੰਦੇ ਵਿਚਾਰੇ ਅਚਾਨਕ ਹੋ ਗਿਆ ਜੀ ਐਕਸੀਡੈਂਟ, ਦੋ ਬੰਦੇ ਪੂਰੇ ਹੋ ਗਏ ਸੀ, ਉਹ ਸਾਡਾ ਹੋ ਗਿਆ, ਨਿਬੜ ਗਿਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਦਾ ਵਧੀਆ ਜਾਨਵਰ ਖਰੀਦੋ, ਚਲੋ ਜਿਵੇਂ ਵੀ ਚੱਲਦਾ ਹਨਾ, ਫਾਰਮ ਸਹੀ ਢੰਗ ਨਾਲ ਚਲਾਓ ਹਨਾ। ਤੇ ਇਹੀ ਗੱਲ ਕਹਿੰਦੇ ਹਾਂ ਜੀ, ਧੰਨਵਾਦ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।